ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੱਲ੍ਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜਾ ਹੈ। ਸੋ ਉਹਨਾਂ ਨੂੰ ਮੁੱਖ ਰੱਖਦੇ ਹੋਏ ਮੈਂ ਅੱਜ ਤੁਹਾਡੇ ਤੁਹਾਡੇ ਸਾਹਮਣੇ ਉਹਨਾਂ ਦੀ ਪਹਿਲੀ ਜੰਗ ਜਿਹੜੀ ਹੋਈ ਸੀ, ਉਹਨਾਂ ਦੀ ਉਹਦਾ ਵਿਚਾਰ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਵੀ ਕਦੋਂ, ਕਿੰਨੀ ਉਮਰ ਦੇ ਵਿੱਚ ਉਹਨਾਂ ਨੇ ਪਹਿਲੀ ਜੰਗ ਆਪਦੀ ਕੀਤੀ। ਤੇ ਪਹਿਲੀ ਜੰਗ ਉਹਨਾਂ ਦੀ ਸੀ ਭਗਾਨੀ ਦਾ ਯੁੱਧ। ਇਹ ਜਿਹੜਾ ਭਗਾਨੀ ਦਾ ਯੁੱਧ ਸੀ, ਇਹ ਮਹਾਰਾਜ ਲੜਨਾ ਨਹੀਂ ਸੀ ਚਾਹੁੰਦੇ, ਗੁਰੂ ਗੋਬਿੰਦ ਸਿੰਘ ਇਹ ਜੰਗ ਕਰਨਾ ਨਹੀਂ ਸੀ ਚਾਹੁੰਦੇ, ਪਰ ਜਦੋਂ ਕਿਸੇ ਨੇ ਵੰਗਾਰਿਆ ਫਿਰ ਗੁਰੂ ਗੋਬਿੰਦ ਸਿੰਘ ਨੂੰ ਲੜਨਾ ਪੈ ਗਿਆ। ਗੁਰੂ ਗੋਬਿੰਦ ਸਿੰਘ ਉੱਨੀ ਸਾਲ ਦੇ ਸਨ ਤੇ ਭਗਾਨੀ ਦੇ ਇਲਾਕੇ 'ਚ ਗਏ। ਭਗਾਨੀ ਦੇ ਇਲਾਕੇ 'ਚ ਗਏ, ਕੋਲੇ ਪੰਜਾਹ ਸਿੰਘ ਨੇ ਤੇ ਜਿਹੜੇ ਉਹਨਾਂ ਦੇ ਭੂਆ ਜੀ ਸੀ ਗੁਰੂ ਗੋਬਿੰਦ ਸਿੰਘ ਦੇ, ਉਹਨਾਂ ਦੇ ਮੁੰਡੇ ਉਹਨਾਂ ਦੇ ਨਾਲ ਹੈ ਗੁਰੂ ਗੋਬਿੰਦ ਸਿੰਘ ਦੇ, ਉਹਨਾਂ ਦੇ ਪੁੱਤਰ ਉਹਨਾਂ ਦੇ ਨਾਲ ਹੈ। ਤੇ ਹਰੀ ਚੰਦ ਆਪਦੀ ਜ਼ਿਆਦੀ ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਫੌਜ ਲੈ ਕੇ ਗੁਰੂ ਗੋਬਿੰਦ ਸਿੰਘ ਕੋਲ ਆ ਗਏ, ਸਾਹਮਣੇ ਆ ਗਏ। ਤੇ ਹਰੀ ਚੰਦ ਗੁਰੂ ਗੋਬਿੰਦ ਸਿੰਘ ਨੂੰ ਕਹਿੰਦਾ ਕਹਿੰਦਾ ਮੈਂ ਸੁਣਿਆ ਇਹ ਜਿਹੜਾ ਤੇਰਾ ਘੋੜਾ ਹੈ ਨੀਲਾ ਜਿਹੜਾ ਤੇਰਾ, ਇਹ ਜਿੰਨੀ ਮਰਜ਼ੀ ਫੌਜ ਹੋਵੇ, ਜਿੰਨੀ ਮਰਜ਼ੀ ਗਿਣਤੀ ਦੇ ਵਿੱਚ ਫੌਜ ਹੋਵੇ, ਇਹ ਫੌਜ ਚੋਂ ਨਿਕਲ ਜਾਂਦਾ ਵੀ ਇਹ ਬਚਾ ਤੈਨੂੰ ਬਚਾ ਲੈਂਦਾ ਇਹ। ਤੇ ਅੱਜ ਮੈਂ ਵੇਖਦਾ ਵੀ ਇਹ ਮੇਰੀ ਇੱਡੀ ਵੱਡੀ ਗਿਣਤੀ ਹੈ, ਮੈਂ ਫੌਜ ਇੰਨੀ ਵੱਡੀ ਲੈ ਕੇ ਆਇਆ, ਵੇਖਦਾ ਅੱਜ ਇਹ ਤੇਰਾ ਘੋੜਾ ਕਿਵੇਂ ਲੰਘਦਾ। ਤੇ ਤੂੰ ਐ ਕਰ ਗੋਬਿੰਦ, ਤੂੰ ਐ ਕਰ, ਤੂੰ ਪਹਿਲਾਂ ਵਾਰ ਤੂੰ ਕਰ, ਅੱਜ ਵੇਖ ਲੈਂਦੇ ਆ ਫਿਰ ਵੀ ਕਿੰਦਾ ਕਿੰਦੇ 'ਚ ਜ਼ੋਰ ਹੈ। ਤਾਂ ਗੁਰੂ ਗੋਬਿੰਦ ਸਿੰਘ ਉਸ ਟਾਈਮ ਉੱਨੀ ਸਾਲ ਦੇ ਸਨ, ਉਹਨਾਂ ਨੇ ਕਿਹਾ ਨਹੀਂ ਹਰੀ ਚੰਦ, ਖਾਲਸਾ ਪਹਿਲਾਂ ਵਾਰ ਨਹੀਂ ਕਰਦਾ, ਵੰਗਾਰਿਆ ਤੂੰ ਹੈ ਤੇ ਵਾਰ ਤੂੰ ਹੀ ਕਰ ਪਹਿਲਾਂ। ਜੇ ਮੈਂ ਕੀਤਾ ਫਿਰ ਤੇਰੇ, ਜੇ ਮੈਂ ਲੱਗ ਗਿਆ ਵਾਰ, ਫਿਰ ਤੂੰ ਕਹਿਣਾ ਵੀ ਮੈਨੂੰ ਗੁਰੂ ਗੋਬਿੰਦ ਸਿੰਘ ਨੇ ਮੌਕਾ ਨਹੀਂ ਸੀ ਦਿੱਤਾ, ਤੂੰ ਵਾਰ ਕਰ। ਤੇ ਹਰੀ ਚੰਦ ਹਰੀ ਚੰਦ ਨੇ ਜਦੋਂ ਤੀਰ ਕੱਢੇ ਤਾਂ ਪਹਿਲਾ ਨਿਸ਼ਾਨਾ ਹਰੀ ਚੰਦ ਨੇ ਘੋੜੇ ਤੇ ਲਾਇਆ। ਕਹਿੰਦਾ ਗੁਰੂ ਗੋਬਿੰਦ ਸਿੰਘ ਨੂੰ ਬਾਅਦ ਚੋਂ ਵੇਖਦਾ, ਪਹਿਲਾਂ ਜਿਹੜਾ ਘੋੜਾ ਨਾ ਗੁਰੂ ਗੋਬਿੰਦ ਸਿੰਘ ਦਾ, ਇਹ ਸੁਣਿਆ ਬੜਾ ਫੁਰਤੀਲਾ, ਇਹਨੂੰ ਪਹਿਲਾਂ ਮੈਂ ਫੱਟੜ ਕਰਦਾ ਵੀ ਇਹ ਨਾ ਕਿਤੇ ਭਜਾ ਕੇ ਲੈ ਜਾਏ ਗੁਰੂ ਗੋਬਿੰਦ ਸਿੰਘ। ਤਾਂ ਜਦੋਂ ਉਹਨੇ ਤੀਰ ਛੱਡਿਆ ਤੇ ਗੁਰੂ ਗੋਬਿੰਦ ਸਿੰਘ ਨੇ ਜਿਹੜੇ ਗੋਡੇ ਘੋੜੇ ਦੇ ਉਹ ਥੱਲੇ ਲਾ ਲਏ, ਅੱਡੀਆਂ ਥੱਲੇ ਲਾ ਕੇ ਤੇ ਜਿਹੜਾ ਤੀਰ ਸੀ ਉਹ ਘੋੜੇ ਦੇ ਕੰਨ ਕੋਲੋਂ ਦੀ ਨਿਕਲ ਗਿਆ। ਤਾਂ ਹਰੀਚੰਦ ਕਹਿੰਦਾ ਕਹਿੰਦਾ ਨੀਤੀ ਅਨੁਸਾਰ ਮੈਂ ਹਮਲਾ ਕੀਤਾ ਪਹਿਲਾਂ, ਤੀਰ ਮੈਂ ਛੱਡਿਆ ਪਹਿਲਾਂ, ਤੇ ਮੇਰਾ ਤੀਰ ਨਹੀਂ ਤੁਹਾਨੂੰ ਲੱਗਾ, ਤੁਹਾਡੇ ਘੋੜੇ ਤੇ ਨਹੀਂ ਲੱਗਾ, ਹੁਣ ਤੁਹਾਡੀ ਵਾਰੀ ਹੈ, ਵਾਰ ਕਰੋ। ਤਾਂ ਗੁਰੂ ਗੋਬਿੰਦ ਸਿੰਘ ਕਹਿੰਦੇ ਕਹਿੰਦੇ ਨਹੀਂ ਹਰੀਚੰਦਾ, ਅਜੇ ਫਕੀਰ ਸੁੱਤਾ, ਅਜੇ ਫਕੀਰ ਜਾਗਿਆ ਨਹੀਂ, ਅਜੇ ਫਕੀਰੀ ਜਾਂ ਮੈਂ, ਤੂੰ ਵਾਰ ਕਰ ਲੈ, ਦੂਜਾ ਵਾਰ ਵੀ ਤੂੰ ਕਰ ਲੈ, ਕਿਤੇ ਫੇਰ ਨਾ ਕਹੀਂ ਕਦੇ ਰਹਿ ਜੇ ਤੇਰੇ ਮਨ 'ਚ ਵੀ ਅਜੇ ਫਕੀਰ ਸੁੱਤਾ, ਅਜੇ ਮੈਂ ਆਪਦੇ ਨਹੀਂ ਦਿਖਾਉਣੀ, ਆਪਦੀ ਸ਼ਕਤੀ ਨਹੀਂ ਦਿਖਾਉਣੀ, ਅਜੇ ਮੈਂ ਭਗਤੀ ਵਿੱਚ ਹਾਂ। ਪਹਿਲਾਂ ਖਾਲਸਾ ਭਗਤੀ ਵਿੱਚ ਹੁੰਦਾ, ਫਿਰ ਸ਼ਕਤੀ ਵਿੱਚ ਹੁੰਦਾ, ਮੈਂ ਪਹਿਲਾਂ ਭਗਤੀ ਵਿੱਚ ਹਾਂ, ਫਿਰ ਸ਼ਕਤੀ ਵਿੱਚ ਆਉਂਗਾ, ਉਦੋਂ ਦੱਸੂਗਾ, ਤੂੰ ਵਾਰ ਦੂਜਾ ਵੀ ਕਰ।
ਤੇ ਹਰੀ ਚੰਦ ਕਹਿੰਦਾ ਕਹਿੰਦਾ ਕਮਾਲ ਆ, ਉਂਝ ਕਹਿੰਦੇ ਆ ਗੁਰੂ ਗੋਬਿੰਦ ਸਿੰਘ ਨੂੰ ਜੰਗ ਬੜੀ ਆਉਂਦੀ ਆ, ਉਂਝ ਨੀਤੀ ਨਹੀਂ ਆਉਂਦੀ ਵੀ ਕਿਵੇਂ ਜੰਗ ਕਰਨੀ ਹੈ। ਜਦੋਂ ਪਹਿਲਾ ਹਮਲਾ ਮੈਂ ਕੀਤਾ, ਦੂਜੀ ਵਾਰੀ ਸੀ, ਕਮਾਲ ਹੈ। ਹਰੀ ਚੰਦ ਹੈਰਾਨ ਹੋ ਕੇ ਦੂਜਾ ਤੀਰ ਕੱਢਦਾ ਤੇ ਦੂਜਾ ਤੀਰ ਉਹ ਮੱਥੇ 'ਚ ਗੁਰੂ ਗੋਬਿੰਦ ਸਿੰਘ ਦੇ ਨਿਸ਼ਾਨਾ ਲਾਉਂਦਾ, ਤੇ ਜਦੋਂ ਛੱਡਦਾ ਤਾਂ ਗੁਰੂ ਗੋਬਿੰਦ ਸਿੰਘ ਫਿਰ ਘੋੜੇ ਦੀ ਅੱਡੀ ਲਾ ਕੇ ਨੀਵੇਂ ਹੋ ਜਾਂਦੇ, ਜਿਹੜਾ ਤੀਰ ਆ ਉੱਤੋਂ ਦੀ ਲੰਘ ਜਾਂਦਾ। ਤੇ ਹਰੀ ਚੰਦ ਫਿਰ ਹੈਰਾਨ, ਮਨ 'ਚ ਗੁੱਸਾ ਵੀ ਹੈ ਤੇ ਦੁੱਖ ਵੀ ਹੈ ਕਿ ਹੁਣ ਵਾਰੀ ਮੇਰੀ ਆ ਆ ਗਈ ਹੈ ਤੇ ਮੇਰਾ ਅੰਤ ਪਤਾ ਵੀ ਹੋ ਜਾਣਾ। ਤੇ ਗੁਰੂ ਗੋਬਿੰਦ ਸਿੰਘ ਨੂੰ ਕਹਿੰਦੇ, ਹਰੀ ਚੰਦ ਕਹਿੰਦੇ, ਰਾਜ ਰਾਜਨੀਤੀ ਅਨੁਸਾਰ ਹੁਣ ਤੁਸੀਂ ਹਮਲਾ ਕਰੋ, ਵਾਰ ਕਰੋ। ਅੱਜ ਪਤਾ ਲੱਗ ਗਿਆ ਤੁਸੀਂ ਇੱਕ ਸੱਚੇ ਫਕੀਰ ਸੀ, ਪਰ ਹੁਣ ਮੁਕਾਬਲਾ ਕਰਨਾ ਪੈਣਾ। ਤੇ ਗੁਰੂ ਗੋਬਿੰਦ ਸਿੰਘ ਕਹਿੰਦੇ, ਨਹੀਂ ਹਰੀ ਚੰਦ, ਤੀਜਾ ਮੌਕਾ ਵੀ ਲੈ ਲਾ, ਫਿਰ ਨਾ ਕਹੀਂ ਵੀ ਕੋਈ ਮਨ 'ਚ ਰਹਿ ਜੇ। ਤੇ ਹਰੀ ਚੰਦ ਕਹਿੰਦਾ ਕਹਿੰਦਾ ਕਮਾਲ ਹੈ, ਨੀਤੀ ਵੀ ਨਹੀਂ ਆਉਂਦੀ ਤੇ ਰਾਜਨੀਤੀ ਵੀ ਨਹੀਂ ਆਉਂਦੀ, ਦੋਵੇਂ ਨਹੀਂ ਆਉਂਦੀਆਂ ਗੁਰੂ ਗੋਬਿੰਦ ਸਿੰਘ ਨੂੰ। ਤੇ ਗੁਰੂ ਗੋਬਿੰਦ ਸਿੰਘ ਕਹਿੰਦੇ, ਨਹੀਂ, ਅਜੇ ਵੀ ਮੈਂ ਭਗਤੀ ਵਿੱਚ ਹਾਂ, ਤੂੰ ਕਰ ਵਾਰ। ਤੇ ਕਹਿੰਦੇ ਜਦੋਂ ਹਰੀ ਚੰਦ ਹਰੀ ਚੰਦ ਨੇ ਤੀਜਾ ਤੀਰ ਕੱਢਿਆ ਤੇ ਛੱਡਿਆ, ਉਹਨੇ ਛਾਤੀ ਤੇ ਲਾਇਆ ਨਿਸ਼ਾਨਾ ਰੱਖਿਆ ਵੀ ਜੇ ਛਾਤੀ ਤੇ ਨਾ ਲੱਗਾ ਤੇ ਕਿਤੇ ਹੋਰ ਸਿਰ ਮੱਥੇ 'ਚ ਲੱਗ ਜੂ ਜਾਂ ਪੇਟ 'ਚ ਲੱਗ ਜੂਗਾ। ਤੇ ਛਾਤੀ 'ਚ ਜਦੋਂ ਰੱਖਿਆ, ਜਦੋਂ ਛੱਡਿਆ ਤੀਰ, ਤੇ ਜਿਹੜਾ ਗੁਰੂ ਗੋਬਿੰਦ ਸਿੰਘ ਦੇ ਕਸਰ ਕਮਰ ਕੱਸੇ ਹੁੰਦਾ, ਉਹਦੇ ਅੰਦਰਲੇ ਸਾਈਡ ਇੱਕ ਪੇਟੀ ਹੁੰਦੀ ਜਿਹਦੇ ਸ਼ਸਤਰ ਰੱਖਦੇ ਸੀ ਗੁਰੂ ਗੋਬਿੰਦ ਸਿੰਘ। ਉਹ ਕਮਰ ਕੱਸੇ ਨੂੰ ਚੀਰਦਾ ਤੇ ਉਹ ਪੇਟੀ ਨੂੰ ਚੀਰਦਾ ਗੁਰੂ ਗੋਬਿੰਦ ਸਿੰਘ ਦੇ ਪੇਟ ਦੇ ਕੋਲ ਜਾ ਕੇ ਲੱਗਦਾ ਸੀ, ਜਾ ਕੇ ਲੱਗਦਾ। ਹਰੀ ਚੰਦ ਵੇਖਦਾ ਵੀ ਹੁਣ ਲੱਗ ਗਿਆ। ਤੇ ਗੁਰੂ ਗੋਬਿੰਦ ਸਿੰਘ ਕਹਿੰਦੇ, ਤੈਨੂੰ ਤਿੰਨ ਮੌਕੇ ਦਿੱਤੇ ਆ, ਹੁਣ ਤੀਜਾ ਮੈਂ ਕਰਾਂਗਾ ਵਾਰ, ਤੇ ਧਿਆਲਾ ਆਪਦੇ ਜਿਹੜੇ ਪੀਰ ਨੂੰ ਧਿਆਉਣਾ, ਕਿਹੜੇ ਪੀਰ ਨੂੰ ਧਿਆਉਣਾ, ਆਪਦੇ ਗੁਰੂ ਨੂੰ ਯਾਦ ਕਰ ਲਾ, ਕਿਉਂਕਿ ਹੁਣ ਤੇਰਾ ਅੰਤ ਆ ਗਿਆ, ਹੁਣ ਕੋਈ ਨਹੀਂ ਤੈਨੂੰ ਬਚਾ ਸਕਦਾ। ਵੇਖੋ ਤੀਰ ਵੀ ਲੱਗਾ ਤੇ ਗੁਰੂ ਗੋਬਿੰਦ ਸਿੰਘ ਨੇ ਜਦੋਂ ਤੀਰ ਕੱਢਿਆ, ਧਿਆਇਆ, ਅਕਾਲ ਪੁਰਖ ਅੱਗੇ ਅਰਦਾਸ ਕੀਤੀ, ਐਸਾ ਇੱਕ ਤੀਰ ਛੱਡਿਆ ਕਿ ਉਹਦੇ ਜਾ ਕੇ ਛਾਤੀ 'ਚ ਵੱਜਾ। ਛਾਤੀ 'ਚ ਜਦੋਂ ਵੱਜਾ ਹਰੀ ਸਿੰਘ ਦੇ ਛਾਤੀ 'ਚ ਜਦੋਂ ਵੱਜਾ ਨਾ, ਛਾਤੀ ਚੀਰਦਾ, ਪੇਟ ਚੀਰਦਾ ਧਰਤੀ 'ਚ ਖੁੱਭ ਗਿਆ। ਮਹਾਰਾਜ ਕਹਿੰਦੇ, ਅਸੀਂ ਉਦੋਂ ਭਗਤੀ ਵਿੱਚ ਸਾਂ, ਪਰ ਸਾਡੀ ਸ਼ਕਤੀ ਜਦੋਂ ਅਸੀਂ ਸ਼ਕਤੀ ਵਿੱਚ ਆ ਜਾਈਏ ਤੇ ਅਸੀਂ ਕੋਈ ਪਾਪ ਬਚ ਕੇ ਨਹੀਂ ਜਾਂਦਾ। ਸੋ ਇਹ ਸੀਗਾ ਪਹਿਲਾ ਭਗਾਣੀ ਦਾ ਯੁੱਧ ਜਿਹੜਾ ਮਹਾਰਾਜ ਨੇ ਉੱਨੀ ਸਾਲ ਦੀ ਉਮਰ ਵਿੱਚ ਲੜਿਆ ਸੀ। ਪਹਿਲਾ ਭਗਾਣੀ ਦਾ ਯੁੱਧ ਸੀ ਤੇ ਹਰੀ ਚੰਦ ਇਸ ਯੁੱਧ ਵਿੱਚ ਮਾਰਿਆ ਗਿਆ ਸੀ। ਸੋ ਇਤਿਹਾਸ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।